ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਇਹਨਾਂ ਸਿਓਤਾ ਰਹੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ ਹੋ ਨਾ ਕਰੋ ਤੁਹਾਡੇ ਅੱਗੇ ਬੇਨਤੀ ਹੈ ਸਾਡਾ ਇਹ ਜੇ ਬੰਦਿਆਂ ਤੋਂ ਦੂਰ ਹੋ ਆਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ ਐਸਐਸਪੀ ਨੂੰ ਮਿਲਣ ਆਇਆ ਐਸਐਸਪੀ ਨੂੰ ਮਿਲਣ ਆਇਆ ਤੁਸੀਂ ਕੋਈ ਸ਼ਿਕਾਇਤ ਦੇਣਾ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਆਂ ਦੂਜਿਆਂ ਦੇ ਘਰਟ ਆਏ ਨਾ ਬਰਡੋਜਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੈਡੀਸ ਦੇ ਬਹੁਤ ਖੁਲਾਸੇ ਆਉਣਗੇ ਡਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ ਡਿਮਾਂਡ ਨਾਲ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜਲ ਘਾਤੋਂ ਨਸ਼ਾ ਲੈ ਕੇ ਆਂਦੀ ਆ 4 ਤਰੀਕ ਨੂੰ ਐਂਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ ਸਦਰਥਾਣਾ ਦੇ ਵਿੱਚ ਪ੍ਰਜਾਤ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਫਰੋਜਪੁਰ ਤੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮਲਾਜਮਾਂ ਉਥੇ ਕਿਉਂਕਿ ਲੀਡਿੰਗ ਮੁਲਾਜ਼ਮ ਨਹੀਂ ਸੀ ਮੁਖ ਕੇਤੇ ਤੇ ਉਥੇ ਜਿਹੜਾ ਦਾ ਮੁਲਾਜ਼ਮਾਂ ਦਾ ਬੰਦੇ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਦਾ ਕੰਮ ਹੀ ਹੈ ਇਹ ਅਲੋਕੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਜੱਟ ਪਾ ਉਹ ਵੀਡੀਓ ਸਦਰਖਾਨੇ ਚ 4 ਤਰੀਕ ਨੂੰ ਕਹੇ ਖਾਜਲ ਕਾ ਤੋਂ ਲੋਕੇਸ਼ਨ ਚੈੱਕ ਕਰੋ ਫਾਜ਼ਲ ਕਹਿੰਦਾ 1.2 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ ਸਵਾਸ 7 ਵਜੇ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਇੰਨਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਹਾ ਜਾਂ ਕੋਈ ਮੁਲਾਜ਼ਮ ਹੈ ਤਾਂ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਗੱਲ ਦੇ ਵੱਡੇ ਆ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਆ ਇਹ ਉਹ ਕੱਲ ਵੀ ਪਕੜੀ ਗਈ ਐ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ ਪਟਿੰਡੇ ਵੀ ਰਹੇ ਐ ਪਟਿੰਡੇ ਵੀ ਰਹੇ ਐ 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਜਦੋਂ ਟੈਨ ਮਾਊਗਾ ਮੇਰੇ ਕੋਲ ਹੈ ਜੀ ਮੇਰੇ ਕੋਲ ਚਟਾ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ਆਂ ਨਹੀਂ ਆ ਸਭ ਕੁਝ ਪ੍ਰੂਫ ਹੈ ਐਸਐਸਪੀ ਖੋਤ ਐਸਐਸਪੀ ਐਸਪੀ ਡੀਐਸਪੀ ਸਭ ਦੇ ਮੇਰੇ ਕੋਲ ਵਿੱਦ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਆ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਇਹਦੇ ਬੰਦੇ ਨੂੰ ਛੱਡ ਦਿਓ ਦੂਰ ਹੋ ਜਾਓ ਮੇਰਾ ਇਹ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰ ਉਜਾੜ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਤੁਸੀਂ ਉਹਨਾਂ ਦੇ ਨਾਮ ਲੈ ਲਓ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਨਾ ਪਰਾਂਗੇ ਜਦੋਂ ਬਤ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਦੇ ਕਰਕੇ ਬੜੋ ਅਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ਧੱਕੇ ਖਾਂਦੀ ਕਰਦੀ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ ਟੋਟਲ ਅਮਨਦੀਪ ਕੋ 6 ਗੱਡੀਆਂ ਨੇ ਦੋ ਇਨੋਵਾ 40 ਵਰਨਾ Thar Bullet ਸਕੂਟਰੀ ਰੋਲਕ ਜੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਕਰਨਾ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਨਸਟੇਬਲਾਂ ਦੀ ਰੈਕ ਤੇ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਥ ਤੱਕ ਲੋਨ ਦੀ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ ਇਹ ਜੋ ਦੋ ਦੋ ਤਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਕਿੰਨੂ ਬਲੈਕਮੇਲ ਕਰਦੀ ਐ ਕਦੇ ਕਿੰਨੂ ਇਹਦਾ ਤੰਦਾ ਐ ਇਹ ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜੀ ਮੈਨੂੰ ਕੁਛ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਕੁਲਾ ਚੈਲੰਜ ਕਰਦਾ ਤੇਰੇ ਲੱਗਦਾ ਤੋੜਾਂਗਾ ਰਿਮਾਂਡ ਸਿਰਫ 1 ਦਿਨ ਦਾ ਹੀ ਦਿੱਤਾ ਕਹਿੰਦੇ ਰਿਮਾਂਡ ਸਿਰਫ 1 ਦਿਨ ਦਾ 1 ਦਿਨ ਦਾ ਮਾਂ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ 1 ਦਿਨ ਚ ਕਿੰਨੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਆ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਖਾਂਦੇ ਵੀ ਹੈ ਚਿੱਟਾ ਲੰਦਾ ਵੀ ਮੈਂ ਉਦੋਂ ਵੀ ਬਹੁਤ 2022 ਚ ਵੀ ਪਹੁੰਚਿਆ ਸੀ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਨਹੀਂ ਜੀ ਨਹੀਂ ਬੀਲੀ ਭਗਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਵੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ ਤੇ ਪੋਟਾ ਬਦਲਤੀਆਂ ਹੋਣਗੀਆਂ ਆਪਾਂ ਨਾਲ ਰਹਿਨੇ ਆ ਲਾਂਦੀ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਦੀ ਐ ਇਹਦਾ ਕੰਮ ਹੀ ਐ ਜੀ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਉਹਦੇ ਖਲਾਫ ਵੀ ਪ੍ਰੂਫ ਐ ਹਾਂ ਜੀ ਹੁੰਦਾ ਖਲਾਫ ਸਾਰਾ ਕੁਝ ਹੀ ਐ ਮੇਰੇ ਕੋਲ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਜਾਇਜ਼ ਅਸਲੇ ਠੀਕ ਐ ਹੁਣ ਵੀ ਲਕੀਆਂ ਕੁੜੀਆਂ ਬਣਾ ਕੇ ਏਨੇ ਸਟicker ਲਾਏ ਹੋ ਐਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਂਦੀ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜੂੜ ਫੜਿਆ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅੱਜ ਦੀ ਨਵੀਂ ਹੀਰੋਇਨ ਦੇ ਵੀ ਗੱਡੀ ਕੀ ਦੇ ਨਾਮ ਚਾਹੇਂਗੀ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 788 ਨੰਬਰ ਥਾਰ ਉਹ ਗੱਡੀ ਪਤਾ ਨਹੀਂ ਕਿੱਥੇ ਕਰਤੀ ਦੂਜੀ ਨਾਲ ਦੀ ਗੱਡੀ ਲਈ ਇਹਨੇ ਥਾਰ ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕੀ پتہ ਕਿੱਛੇ ਕਰਤੀ ਹੈ ਕਿਨੇ ਔਡੀ ਗੱਡੀ ਵੀ ਅੱਜ ਖੜੀ ਹੈ ਬੀਡ ਰੋਡ ਤੇ ਮਾਨਾ ਗੱਡੀ ਸੋਨ ਨੂੰ ਕੋਲਾ ਬੂਟਾ ਸਟicker ਲਾਇਆ ਇਹ ਬਲੂ ਬੂਟ ਚਲਾਂਦੀ ਹੈ ਬੂਟ ਨਹੀਂ ਚਲਾਂਦੀ ਬਲਵਿੰਦਰ ਹੈ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੋਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ ਕਈ ਅਫਸਰ ਬਹੁਤ ਵਧੀਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੁਨੂੰ ਮੈਂ ਸਾਰਿਆਂ ਨੂੰ ਵਿਚਾਰਸ਼ ਕਰਨਾ ਚਾਹਨੀ ਆ ਇਹਦਾ ਕਰਕੇ ਬਰਡਰ ਜਰ ਫੇਰਿਆ ਹੀ ਜਾਵੇ ਇਹਦਾ ਕਾਰ ਇਨੇ ਨਸ਼ਾ ਵੇਚ ਕੇ ਹੀ ਬਣਾਇਆ ਡਿਊਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਊਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਊਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਹੈ ਐਸੀ ਤਰ੍ਹਾਂ ਟੀਕੇ ਲਾ ਰਹੀ ਹੈ ਇਹਨੇ ਨਰਸ ਦਾ ਕੋਰਸ ਕੀਤਾ ਪਰੂਫ ਕੀਤਾ ਜਾਵੇ ਬੀਨ ਨਸ ਦਾ ਕੁਰਸ ਕੀਤਾ ਤੁਸੀਂ ਉਹ ਪ੍ਰੋਪਰਟੀ ਦੀ ਗੱਲ ਕਰ ਰਹੇ ਸੀਗੇ ਖਸਰਾ ਮੈਨੂੰ ਦੋਨਾਂ ਤੋਂ ਹੈ ਜੇ ਇਹ ਅੰਦਰ ਹੈ ਤੇ ਇਹਨੇ ਆ ਸੋਨੂ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀਆਂ ਜੇ ਕੁਝ ਵੀ ਕਹਿ ਰਹੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪੋਂ ਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਫਸਟ ਪਾ ਕੇ ਜਾਉਂਗੇ ਜੇ ਮੈਨੂੰ ਕੋਈ ਵੀ ਨੀਤੀ ਹੋਵੇ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ ਪ੍ਰਾਪਰਟੀ ਆ ਜੀ ਅਦਰਸ਼ ਨਗਰ ਦੇ ਵਿੱਚ 500 ਗਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੀਨ ਮੰਨੇ ਤਾਂ ਨੀ ਕਲੋਨੀ ਐ ਉਸ ਤੇ ਕਰੋਨਾ ਦੀ ਕੋਠੀ ਆ ਕੱਲੀ ਰਹਿੰਦੀ ਆ ਪੋਟੇ ਚ ਅਮਨਦੀਪ ਕੋਨ ਕਨਸਟੇਬਲ ਬੈਟ ਨੰਬਰ 1248 ਚੱਕ ਫਤਿਹ ਸਿੰਘ ਵਾਲਾ ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਆ ਇਹ ਤਾਂ ਜੀ ਕਿਸਾਨ ਚੌਕ ਤੋਂ ਅੱਗੇ ਕਲੌਨੀ ਕੱਟੀ ਆ ਉੱਥੇ ਵੀ ਪਲਾਟ ਹੈ ਵਰਨਾ ਆਡੀ ਥਾਰ ਬੁਈਟ ਸਕੂਟਰੀ ਰੋਲੇਕਸ ਦੀਆਂ ਘੜੀਆਂ ਸੋਨੇ ਦੇ ਚੈਨਾ ਇੰਦੇ ਵੀਡੀਓ ਚ ਪਾਈਆਂ ਕਿੱਥੋਂ ਆ ਰਹੀਆਂ ਨੇ ਦੂਜੀ ਗੱਲ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਹੈ ਉਂਡਾ ਤਾਂ ਲਾਲ ਸਿੰਘ ਬਸਤੀ ਦਾ ਹਾਈਡਰ ਦੱਸਣਿਆਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਇਹ ਆਪਦੇ ਆਪ ਨੂੰ ਬਚਾਣਾ ਚਾਹੁੰਦੀ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗ੍ਰੀਨ ਮੁਲਤਾਨੀਆਂ ਪੁਲ ਵਿਰਾਟ ਗ੍ਰੀਨ ਪਾਰਕ ਉੱਥੇ ਉਹਦੇ ਨਾਲ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ ਚ ਲਾਲ ਸਿੰਘ ਬਸਤੀ ਕੌਣ ਲਿਖ ਰਿਹਾ ਇਹ ਅਫਸਰਾਂ ਦੀ ਮਿਲੀ ਭਗਤ ਹੈ ਕਈ ਨਹੀਂ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੜ ਕੇ ਬੇਨਤੀ ਕਰੀਆਂ ਸਪੋਰਟ ਨਾ ਕਰੋ ਬਖਸ਼ੋ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਬਰਡਰ ਡਜਰ ਪੇ ਰਹਿ ਜਾਵੇ ਇਹਦੇ ਘਰ ਤੇ ਹਰ ਹਾਲ ਤੇ ਠੀਕ ਹੈ ਕੱਲ੍ਹ ਸ਼ਾਮ ਬਠਿੰਡਾ ਦੇ ਵਿੱਚ ਲੇਡੀ ਕਨਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਨੇ 17 ਗ੍ਰਾਮ ਹੈਰਵਿੰਡ ਦੇ ਨਾਲ ਇਹ ਲੇਡੀ ਕਨਸਟੇਬਲ ਦਾ ਜਿਹੜਾ ਨੰਬਰ ਸੀਗਾ 621 ਮਾਨਸਾ ਦਾ ਨੰਬਰ ਆ ਜੋ ਕਿ ਬਠਿੰਡਾ ਦੇ ਵਿੱਚ ਡਿਊਟੀ ਕਰ ਰਹੀ ਸੀਗੀ ਇਸ ਨੂੰ ਤੁਰੰਤ ਜਿਹੜਾ ਹੈ ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੋਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫਾਲੋ ਕਰਕੇ ਆਰਟੀਕਲ 311 ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ। ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸ਼ਕਤੀ ਦੇ ਨਾਲ ਨਜਿੱਠਿਆ ਜਾਏਗਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਠਦੀ ਆ ਰਹੀ ਹੈ ਪ੍ਰਾਪਰਟੀਆਂ ਦੇ ਨਾਲ। ਉਹਦੇ ਤੋਂ ਇਲਾਵਾ ਇਹਦੀ ਜਿਹੜੀ ਤਫਤੀਸ਼ ਹੈ ਇਸ ਕੇਸ ਦੀ ਪੂਰੀ ਡੂੰਘਾਈ ਦੇ ਨਾਲ NSSP ਵਿਟਿੰਡਾ ਨੂੰ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਇਹਦੀ ਪੂਰੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਜਾਵੇ ਇਹਦੇ ਵਿੱਚ ਸਾਰੇ ਹੀ ਬੈਕਵਰਡ ਫਾਰਵਰਡ ਲਿੰਕੇਜਸ ਦੇਖੇ ਜਾਣ ਪਰ ਪੂਰੀ ਤਹਿ ਤੱਕ ਇਸ ਕਿਸਤ ਵਿੱਚ ਜਾਇਜ਼ ਹੋ